ਪਹਿਲੀ ਗੱਲ ਤਾਂ ਇਹ ਕਿ ਜਿਹੜੀ ਗੱਲ ਤੁਸੀਂ ਹੁਣ ਕਹੀ ਏ, ਸਿੱਖ ਧਰਮ ਦਾ ਇਤਿਹਾਸ ਲਿਖੇ, ਇਹੀ ਗਲਤੀ ਵਿਦਵਾਨ ਕਰਦੇ ਰਹੇ ਨੇ ਪਹਿਲਾਂ ਤੁਹਾਡੇ ਤੋਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਤਿਹਾਸ ਲਿਖੇ ਹੀ ਨਹੀਂ ਉਹਨੇ।
ਠੀਕ ਹੈ ਜੀ।
ਭਾਈ ਸੰਤੋਖ ਸਿੰਘ ਇਤਿਹਾਸਕਾਰ ਨਹੀਂ ਹਨ, ਧਰਮ ਸ਼ਾਸਤਰੀ ਨੇ।
ਠੀਕ ਹੈ ਜੀ।
ਇਤਿਹਾਸ, ਆਹ ਕੜਾ ਜਿਹੜਾ ਲੋਹੇ ਦਾ ਟੁਕੜਾ ਇੱਕ ਛੋਟਾ ਜਿਹਾ, ਇਹਦੀ ਕੀਮਤ 20 ਰੁਪਏ ਹੋਊ ਸੰਸਾਰ 'ਚ ਜਾਂ 30 ਜਾਂ 50 ਹੋਊ।
ਜੀ। ਹਾਂਜੀ।
ਮੇਰੇ ਵਾਸਤੇ ਇਹਦੀ ਕੀਮਤ ਲੱਖਾਂ ਤੋਂ ਵੀ ਵੱਧ ਹੈ।
ਠੀਕ ਹੈ ਜੀ।
ਤੋ ਧਰਮ ਸ਼ਾਸਤਰੀ ਹੈ ਜਿਹੜਾ, ਧਰਮ ਦੀਆਂ ਨਿਸ਼ਾਨੀਆਂ ਦੀ ਕੀ ਕੀਮਤ ਹੈ ਉਹ ਪਛਾਣਦਾ।
ਠੀਕ।
ਇਤਿਹਾਸਕਾਰ ਦਾ ਕੋਈ ਵਾਸਤਾ ਨਹੀਂ ਇਹਨਾਂ ਗੱਲਾਂ ਨਾਲ।
ਠੀਕ ਹੈ ਜੀ।
ਤੇ ਭਾਈ ਸੰਤੋਖ ਸਿੰਘ ਧਰਮ ਸ਼ਾਸਤਰੀ ਨੇ,
ਜੀ।
ਉਹ ਕਿਹੋ ਜਿਹਾ ਇਤਿਹਾਸ ਰਚਦੇ ਨੇ ਤੇ ਲਿਖ ਰਹੇ ਨੇ, ਉਹ ਮੈਂ ਤਾਂ ਦੰਗ ਰਹਿ ਗਿਆ ਪੜ੍ਹ ਕੇ।
ਹਾਂਜੀ।
ਮੈਂ ਉਹਦਾ ਸਰਲ ਅਰਥ ਕਰ ਰਿਹਾ ਜੀ।
ਹਾਂਜੀ।
ਸਿਰਫ ਦੋ ਐਗਜ਼ਾਮਪਲਾਂ ਤੁਹਾਨੂੰ ਸੁਣਾ ਦਿੰਦਾ ਉਹਦੇ 'ਚ।
ਹਾਂਜੀ, ਹਾਂਜੀ।
ਇਹ ਜਨਮ ਸਾਖੀਆਂ ਚੋਂ ਨਹੀਂ ਲਏ।
ਜੀ।
ਭਾਈ ਸੰਤੋਖ ਸਿੰਘ ਜੀ ਜਨਮ ਸਾਖੀਆਂ ਦੇ ਹਵਾਲੇ ਵੀ ਦਿੰਦੇ ਨੇ, ਸੁਧਾਰ ਕੇ, ਸੋਧ ਕੇ, ਮਿੱਠੀ ਬੋਲੀ 'ਚ।
ਹਾਂਜੀ। ਹਾਂਜੀ।
ਆਪਣੇ ਕੋਲੋਂ ਵੀ ਸਾਖੀਆਂ ਤਿਆਰ ਕਰਦੇ ਨੇ।
ਆਪਣੇ ਕੋਲੋਂ ਵੀ ਪਾਉਂਦੇ ਨੇ, ਹਾਂਜੀ।
ਆਪਣੇ ਕੋਲੋਂ ਸਾਖੀਆਂ ਤਿਆਰ ਕਰਦੇ ਨੇ, ਐਡੀਆਂ ਸ਼ਾਨਦਾਰ, ਕਮਾਲ ਹੈ।
ਹਾਂਜੀ।
ਦੋ ਸਾਖੀਆਂ ਸੁਣਾਣਾ ਤੁਹਾਨੂੰ ਜਿਹੜੀਆਂ ਜਨਮ ਸਾਖੀਆਂ 'ਚ ਨਹੀਂ ਹਨ।
ਹਾਂਜੀ, ਠੀਕ ਹੈ ਜੀ।
ਮਹਾਰਾਜ ਦੀ ਮੰਗਣੀ ਦੀ ਰਸਮ ਹੋਈ ਸੁਲਤਾਨਪੁਰ।
ਹਾਂਜੀ।
ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਵਿਚੋਲੇ ਸਨ।
ਹਾਂਜੀ।
ਤੋ ਖੱਤਰੀਆਂ ਦਾ ਪਰਿਵਾਰ ਇਹ ਸੀ, ਖੱਤਰੀ ਉਹ ਸਨ।
ਹਾਂਜੀ।
ਪਟਵਾਰੀਆਂ ਦਾ ਪਰਿਵਾਰ ਇਹ ਸੀ, ਉਹ ਕਾਨੂੰਗੋ ਸਨ।
ਠੀਕ ਹੈ।
ਭਾਈ ਜੈ ਰਾਮ ਜੀ ਤਹਿਸੀਲਦਾਰ ਸਨ।
ਹਾਂਜੀ।
ਜਿਵੇਂ ਡਾਕਟਰ ਡਾਕਟਰਾਂ ਦੇ ਘਰ ਰਿਸ਼ਤੇ ਕਰਕੇ ਰਾਜੀ ਹੁੰਦੇ ਨੇ, ਜਿਹੋ ਜਿਹਾ ਕਿੱਤਾ, ਰੁਚੀ ਹੁੰਦੀ ਹੈ, ਉਹਨਾਂ ਲੋਕਾਂ ਨਾਲ ਵਾਹ ਵੀ ਪਿਆ ਹੁੰਦਾ ਕਿਤੇ, ਜਾਣਕਾਰੀ ਲਈ ਜਾਂਦੀ ਹੁੰਦੀ ਹੈ, ਸੌਖਾ ਹੁੰਦਾ ਇਹ।
ਹਾਂਜੀ। ਹਾਂਜੀ, ਹਾਂਜੀ। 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 ਹਾਂਜੀ।
ਤੋ ਇਹ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਰੈਵਨਿਊ ਅਫਸਰ ਸਨ ਇਹ ਸਾਰੇ।
ਠੀਕ ਹੈ।
ਬਹੁਤ ਖੁਸ਼ੀ ਖੁਸ਼ੀ ਮਾਪੇ ਮੰਗਣੀ ਦੀ ਰਸਮ ਕਰਕੇ ਮਹਾਰਾਜ ਉੱਥੇ ਹੀ ਰਹਿ ਗਏ ਸੁਲਤਾਨਪੁਰ, ਆਪ ਤਲਵੰਡੀ ਆ ਗਏ।
ਹਾਂਜੀ। ਹਾਂਜੀ।
ਅਗਲੀ ਸਵੇਰ ਪਿਤਾ ਜੀ ਮਾਤਾ ਜੀ ਨੂੰ ਕਹਿੰਦੇ, ਰਾਏ ਬੁਲਾਰ ਖਾਨ ਸਾਹਿਬ ਨੂੰ ਖੁਸ਼ਖਬਰੀ ਦੇ ਆਈਏ?
ਹਾਂਜੀ।
ਮਾਤਾ ਜੀ ਕਹਿੰਦੇ, ਦੇ ਆਓ।
ਹਾਂਜੀ।
ਚਲੇ ਗਏ, ਦੁਆ ਸਲਾਮ ਹੋਈ। ਰਾਏ ਜੀ, ਖੁਸ਼ਖਬਰੀ ਦੇਣ ਆਇਆ।
ਹਾਂਜੀ।
ਰਾਏ ਜੀ ਕਹਿੰਦੇ, ਕਹੋ। ਤੁਸਾਂ ਦੇ ਗੁਲਾਮ ਨਾਨਕ ਦੀ ਕੁੜਮਾਈ ਕਰਕੇ ਆਏ ਹਾਂ। ਰਾਏ ਸਾਹਿਬ ਕਹਿੰਦੇ, ਕੁੜਮਾਈ ਤਾਂ ਮੁਬਾਰਕ, ਪਰ ਨਾਨਕ ਅਸਾਂ ਦਾ ਗੁਲਾਮ ਕਿਵੇਂ ਹੋਇਆ?
ਹਾਂ। ਹਾਂਜੀ।
ਪਿਤਾ ਜੀ ਕਹਿੰਦੇ, ਜੀ ਅਸਾਂ ਨੂੰ ਅਦਬ ਕਰਨਾ ਲੋੜੀਏ ਨਾ।
ਹਾਂਜੀ।
ਰਾਏ ਸਾਹਿਬ ਕਹਿੰਦੇ, ਅਦਬ ਕਰਨ ਦੇ ਹੋਰ ਤਰੀਕੇ ਮੁੱਕ ਗਏ?
ਹਾਂਜੀ।
ਫਿਰ ਰਾਏ ਸਾਹਿਬ ਕਹਿੰਦੇ, ਮਹਿਤਾ, ਤਾਜ ਨੂੰ ਸੀਸ ਤੇ ਸਜਾਓਗੇ ਤਾਂ ਤਾਜ ਦੀ ਵੀ ਸ਼ੋਭਾ, ਪਹਿਨਣ ਵਾਲੇ ਦੀ ਵੀ ਇੱਜ਼ਤ।
ਹਾਂਜੀ। ਹਾਂਜੀ।
ਜੇ ਤਾਜ ਨੂੰ ਪੈਰਾਂ 'ਚ ਰੱਖੋਗੇ, ਤਾਜ ਦੀ ਬੇਅਦਬੀ ਤਾਂ ਹੈ ਹੀ ਹੈ, ਪੈਰਾਂ 'ਚ ਰੱਖਣ ਵਾਲੇ ਨੂੰ ਲੋਕ ਮੂਰਖ ਕਹਿਣਗੇ।
ਹਾਂਜੀ। ਹਾਂਜੀ।
ਬਾਬਾ ਨਾਨਕ ਜ਼ਮਾਨੇ ਦਾ ਤਾਜ ਹੈ, ਉਹਨੂੰ ਸੀਸ ਤੇ ਟਿਕਾਓਗੇ, ਤੁਹਾਡੀ ਸ਼ੋਭਾ ਵਧੇਗੀ।
ਹਾਂਜੀ। ਹਾਂਜੀ।
ਇਹ ਭਾਈ ਸੰਤੋਖ ਸਿੰਘ ਜੀ ਨੇ।
ਹਾਂਜੀ। ਉਹ ਕਹਿੰਦਾ, ਕੱਲ੍ਹ ਤੈਨੂੰ ਕਿੰਨੀ ਵਾਰੀ ਕਹਿ ਚੁੱਕਿਆ ਮੈਂ, ਬਹੁਤ ਬਹੁਤ ਦਫਾ ਰੋਕ ਚੁੱਕਿਆ ਵੀ ਏਦਾਂ ਨਾ ਕਿਹਾ ਕਰ, ਵੀ ਮੈਂ ਉਹਦਾ ਦਾਸ ਹਾਂ।
ਬਿਲਕੁਲ। ਬਿਲਕੁਲ, ਬਿਲਕੁਲ।
ਹੁਣ ਇਹ ਦੇਖੋ, ਹਿਸਟਰੀ ਹੋਵੇ ਨਾ ਹੋਵੇ,
ਹਾਂਜੀ।
ਹਿਸਟਰੀ ਤੋਂ ਆਪਾਂ ਕੀ ਲੈਣਾ ਹੈ?
ਸਾਨੂੰ ਕਿਵੇਂ ਆਦਰ
ਭਾਈ ਰਤਨ ਸਿੰਘ ਭੰਗੂ ਹਿਸਟਰੀ ਤੋਂ ਇੰਨੇ ਵਾਕਫ ਨੇ, ਇਤਿਹਾਸਕਾਰ ਉਹ ਵੀ ਨਹੀਂ ਹਨ, ਲੇਕਿਨ ਉਹ ਸਪਿਰਿਟ ਹੈ ਜਿਹੜੀ ਨਾ ਇਤਿਹਾਸ ਦੀ, ਉਹਨੂੰ ਫੜਦੇ ਨੇ।
ਹਾਂਜੀ। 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 ਹਾਂਜੀ।
ਮਸਲਨ ਉਹਨੂੰ ਪਤਾ ਲੱਗਿਆ, ਕਿਸੇ ਨੇ ਸੱਦਿਆ ਨਹੀਂ।
ਹਾਂਜੀ।
ਬਈ ਬੂਟੇ ਸ਼ਾਹ ਤੋਂ ਇਤਿਹਾਸ ਲਿਖਾ ਰਿਹਾ ਡਿਪਟੀ ਕਮਿਸ਼ਨਰ ਲੁਧਿਆਣੇ ਦਾ।
ਹਾਂਜੀ।
ਘੋੜਾ ਬੀੜਿਆ।
ਹਾਂਜੀ।
ਲੁਧਿਆਣੇ ਆ ਗਏ।
ਹਾਂਜੀ।
ਡੀਸੀ ਨੂੰ ਮਿਲੇ।
ਹਾਂਜੀ।
ਕਹਿੰਦੇ, ਸਾਡਾ ਇਤਿਹਾਸ ਮੁਸਲਮਾਨ ਤੋਂ ਲਿਖਵਾ ਰਹੇ ਹੋ ਤੁਸੀਂ?
ਹਾਂਜੀ।
ਕਹਿੰਦੇ, ਹਾਂ, ਫਿਰ ਕੀ ਹੋ ਗਿਆ?
ਹਾਂਜੀ।
ਕਹਿੰਦਾ, ਸਾਡਾ ਇਤਿਹਾਸ ਸਿੱਖਾਂ ਦਾ ਮੁਸਲਮਾਨ ਕਿਵੇਂ ਲਿਖੂਗਾ?
ਹਾਂਜੀ।
ਉਹ ਕਹਿੰਦੇ, ਇਤਿਹਾਸ ਤਾਂ ਇਤਿਹਾਸ ਹੈ, ਫਲਾਣਾ ਸ਼ਖਸ ਹੋਇਆ, ਇੰਨੇ ਤਰੀਕ ਨੂੰ ਇਹ ਹੋਇਆ, ਆਹ ਕੰਮ ਕੀਤਾ, ਇਤਿਹਾਸ ਇਹ। ਕਹਿੰਦਾ, ਇਤਿਹਾਸ ਇਹ ਨਹੀਂ ਹੁੰਦਾ।
ਹਾਂਜੀ।
ਉਹ ਕਹਿੰਦਾ, ਐਂ ਕਰਦੇ ਆ ਫਿਰ, ਮੈਂ ਬੁਲਾ ਲਾਂ ਨਾ ਬੂਟੇ ਸ਼ਾਹ ਨੂੰ, ਤੁਹਾਡੀ ਦੋਵਾਂ ਦੀ ਗੱਲਬਾਤ ਸੁਣ ਲਾਂ ਨਾ।
ਹਾਂਜੀ। ਹਾਂਜੀ। ਹਾਂਜੀ।
ਬੂਟੇ ਸ਼ਾਹ ਬੁਲਾ ਲਿਆ ਜੀ।
ਹਾਂਜੀ।
ਵਿਚਾਰ ਵਟਾਂਦਰਾ ਹੋਇਆ, ਡਿਪਟੀ ਕਮਿਸ਼ਨਰ ਸੁਣ ਰਿਹਾ ਤੇ ਨੋਟ ਕਰ ਰਿਹਾ।
ਹਾਂਜੀ।
ਇਹ ਗੱਲ ਮੈਂ ਐਮਫਿਲ ਦੀ ਕਲਾਸ 'ਚ ਨੋਟ ਕਰਵਾਉਂਦਾ ਹੁੰਦਾ ਵਿਦਿਆਰਥੀਆਂ ਨੂੰ ਕਿ ਇੱਕ ਤਾਂ ਹਿਸਟਰੀ ਹੁੰਦੀ ਹੈ, ਇੱਕ ਹਿਸਟੋਰੀਓਗ੍ਰਾਫੀ ਹੁੰਦੀ ਹੈ, ਇੱਕ ਹਿਸਟਰੀ ਦੀ ਡਾਇਰੈਕਸ਼ਨ ਹੁੰਦੀ ਹੈ ਕਿ ਹਿਸਟਰੀ ਤੱਥ ਪਏ ਨੇ ਆਪਣੇ ਸਾਹਮਣੇ, ਉਹਨਾਂ 'ਚੋਂ ਕਿਹੜੇ ਕਿਹੜੇ ਸਾਡੇ ਕੰਮ ਦੇ ਨੇ, ਕਿਹੜੇ ਕਿਹੜੇ ਨਿਕੰਮੇ ਨੇ, ਉਹ ਚੁਣਨੇ ਨੇ ਆਪਾਂ।
ਹਾਂਜੀ। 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 ਹਾਂਜੀ।
ਰਤਨ ਸਿੰਘ ਭੰਗੂ ਬੂਟੇ ਸ਼ਾਹ ਨੂੰ ਕਹਿੰਦਾ, ਸਾਡਾ ਰਾਜ ਭਾਗ ਇੱਕ ਤਾਂ ਬਾਬਾ ਬੰਦਾ ਸਿੰਘ ਵੇਲੇ ਹੋਇਆ ਸੀ, ਤੇ ਇੱਕ ਮਹਾਰਾਜਾ ਰਣਜੀਤ ਸਿੰਘ ਵੇਲੇ।
ਹਾਂਜੀ। ਹਾਂਜੀ।
ਬੂਟੇ ਸ਼ਾਹ ਕਹਿੰਦਾ, ਕਿਹੜਾ ਰਾਜ ਹੋਇਆ ਸੀ ਤੁਹਾਡਾ?
ਹਾਂਜੀ।
ਡਾਕੂਆਂ ਨੇ, ਲੁਟੇਰਿਆਂ ਨੇ ਖੋਹ ਲਈ ਸੀ ਥੋੜ੍ਹੀ ਜ਼ਮੀਨ ਥੋੜ੍ਹੇ ਚਿਰ ਲਈ, 8 ਕੁ ਸਾਲ ਲਈ ਬੰਦੇ ਸਿੰਘ ਨੇ ਖੋਹ ਲਈ ਸੀ, ਤੇ 40 ਕੁ ਸਾਲ ਵਾਸਤੇ ਰਣਜੀਤ ਸਿੰਘ ਨੇ।
ਹਾਂਜੀ। ਹਾਂਜੀ।
ਇਹ ਕਿਹੜਾ ਰਾਜ ਸੀ?
ਹਾਂਜੀ।
ਰਤਨ ਸਿੰਘ ਭੰਗੂ ਕਹਿੰਦਾ, ਹੋਰ ਰਾਜ ਕਿਵੇਂ ਹੁੰਦਾ ਹੁੰਦਾ?
ਹਾਂਜੀ।
ਉਹ ਕਹਿੰਦਾ, ਕਿਸੇ ਵੱਡੀ ਤਾਕਤ ਨੇ ਰਿਕੋਗਨਾਈਜ਼ ਕੀਤਾ ਹੁੰਦਾ, ਵੱਡੀ ਤਾਕਤ ਨੇ ਮਾਨਤਾ ਦਿੱਤੀ ਹੁੰਦੀ ਹੈ, ਵੱਡੀ ਤਾਕਤ ਨੇ ਅਸੀਸ ਦਿੱਤੀ ਹੁੰਦੀ ਹੈ ਤੇ ਵੱਡੀ ਤਾਕਤ ਨਾਲ ਖੜ੍ਹੇ ਰਹਿਣ ਦਾ ਦਾਅਵਾ ਕਰਦੀ ਹੁੰਦੀ ਹੈ, ਉਹਨੂੰ ਰਾਜ ਕਹਿੰਦੇ ਨੇ।
ਹਾਂਜੀ। ਹਾਂਜੀ।
ਤੁਹਾਨੂੰ ਰਾਜ ਕਿਹਨੇ ਦਿੱਤਾ ਸੀ? ਬੂਟੇ ਸ਼ਾਹ ਕਹਿੰਦਾ।
ਹਾਂਜੀ।
ਉਹ ਕਹਿੰਦਾ ਰਤਨ ਸਿੰਘ ਭੰਗੂ, ਸਾਨੂੰ ਰਾਜ ਉਸੇ ਨੇ ਦਿੱਤਾ ਸੀ ਜਿਹਨੇ ਬਾਬਰ ਨੂੰ ਦਿੱਤਾ ਸੀ।
ਹਾਂਜੀ।
ਉਹ ਕਹਿੰਦਾ, ਬਾਬਰ ਨੂੰ ਰਾਜ ਕਿਹਨੇ ਦਿੱਤਾ ਸੀ? ਕਹਿੰਦਾ, ਗੁਰੂ ਨਾਨਕ ਦੇਵ ਜੀ ਨੇ। ਉਹ ਕਹਿੰਦਾ, ਇਹ ਕਿਹੜੀ ਹਿਸਟਰੀ ਹੋਈ? ਉਹ ਕਹਿੰਦਾ, ਕਿਸਮਤ ਚੰਗੀ ਸੀ ਬਾਬਰ ਦੀ, ਮਹਾਰਾਜ ਦੇ ਦਰਸ਼ਨ ਹੋ ਗਏ, ਹੱਥ ਜੋੜ ਕੇ ਭੀਖ ਮੰਗੀ ਸੀ, ਮੈਨੂੰ ਰਾਜ ਦੇ ਦਿਓ। ਮਹਾਰਾਜ ਨੇ ਰਾਜ ਦੇ ਦਿੱਤਾ ਸੀ ਕਿ ਸੱਤ ਪੁਸ਼ਤਾਂ ਰਾਜ ਕਰਨਗੀਆਂ ਤੇਰੀਆਂ, ਪਰ ਤਾਂ ਜੇ ਇਨਸਾਫ ਕਰੇਂਗਾ। ਜਦੋਂ ਬੇਇਨਸਾਫੀ ਕਰਨੀ ਸ਼ੁਰੂ ਹੋ ਜਾਏਗਾ, ਅਸੀਂ ਰਾਜ ਖੋਹ ਲਾਂਗੇ।
ਹਾਂਜੀ।
ਇਹ ਹੈ ਸਿੱਖ ਹਿਸਟਰੀ।
ਹਾਂਜੀ।
ਸਿੱਖ ਇਤਿਹਾਸ ਇਸ ਤਰ੍ਹਾਂ ਲਿਖਿਆ ਜਾਂਦਾ ਹੈ।
ਹਾਂਜੀ।
ਤੱਥ ਉਹੀ ਨੇ, ਬੂਟੇ ਸ਼ਾਹ ਵਾਸਤੇ ਹੋਰ ਨੇ,
ਹਾਂ, ਧਰਮ ਦੇ ਆਧਾਰ ਤੇ ਮਤਲਬ ਧਰਮ।
ਰਤਨ ਸਿੰਘ ਭੰਗੂ ਵਾਸਤੇ ਹੋਰ ਨੇ ਅਰਥ।
ਹਾਂਜੀ, ਬਿਲਕੁਲ।
ਇਸੇ ਤਰ੍ਹਾਂ ਹੀ ਭਾਈ ਸੰਤੋਖ ਸਿੰਘ ਦੀ ਦੂਜੀ ਸਾਖੀ ਹੈ ਜਿਹੜੀ, ਉਹ ਸੁਣਨ ਯੋਗ ਹੈ।
ਹਾਂਜੀ। ਹਾਂਜੀ।
ਜ਼ਿਕਰ ਕਰਦੇ ਨੇ ਕਿ ਮਹਾਰਾਜ ਹਰਿਦੁਆਰ ਪਹੁੰਚੇ।
ਜੀ।
ਇਹ ਇਤਿਹਾਸਕ ਤੱਥ ਹੈ ਕਿ ਹਰਿਦੁਆਰ ਗਏ ਸੀ।
ਹਾਂਜੀ। ਹਾਂਜੀ।
ਪਾਣੀ ਪੱਛਮ ਵੱਲ ਸ਼ੁਰੂ ਕੀਤਾ, ਦੇਣਾ ਸ਼ੁਰੂ ਕਰ ਦਿੱਤਾ ਸੀ।
ਹਾਂਜੀ।
ਤੇ ਉੱਥੇ ਗੁਰਦੁਆਰਾ ਵੀ ਬਣਿਆ ਸੀ ਜਿਹੜਾ ਹਿੰਦੂਆਂ ਨੇ ਹੁਣ ਉਹ ਖੋਹ ਲਿਆ।
ਹਾਂਜੀ। ਹਾਂਜੀ।
ਤਾਂ ਉੱਥੇ ਹਰਿਦੁਆਰ ਗਏ।
ਹਾਂਜੀ।
ਹੁਣ ਰਤਨ ਸਿੰਘ ਭੰਗੂ ਕੀ ਲਿਖ ਰਿਹਾ, ਜਿਹੜਾ ਕਿ ਸਾਖੀਆਂ 'ਚ ਨਹੀਂ ਹੈ?
ਹਾਂਜੀ।
ਲਿਖਦਾ ਹੈ ਕਿ ਮਹਾਰਾਜ ਨੇ ਕੀਰਤਨ ਕੀਤਾ, ਉਪਦੇਸ਼ ਦਿੱਤੇ, ਸੰਗਤ ਬੈਠੀ ਆਲੇ ਦੁਆਲੇ, ਸੰਗਤ ਦੇਖ ਰਹੀ ਹੈ, ਮਹਾਰਾਜ ਦੇਖ ਰਹੇ ਨੇ ਕਿ ਗੰਗਾ ਹੱਥਾਂ 'ਚ ਸੋਨੇ ਦਾ ਥਾਲ, ਤੇ ਹੀਰੇ ਮੋਤੀ ਲਈ ਆ ਰਹੀ ਹੈ ਤੁਰੀ।
ਹਾਂਜੀ। ਹਾਂਜੀ।
ਹੁਣ ਗੰਗਾ ਜਿਹੜੀ ਇਕੱਲੀ ਨਦੀ ਨਹੀਂ ਹੈ, ਹਿੰਦੂਆਂ ਵਾਸਤੇ ਦੇਵੀ ਵੀ ਹੈ।
ਜੀ।
ਹੁਣ ਆਪਣਾ ਭਾਈ ਸੰਤੋਖ ਸਿੰਘ ਸੋਚ ਰਹੇ ਨੇ ਬਈ ਹਵਾ ਦੀ ਤੇ ਪਾਣੀ ਦੀ ਸ਼ਕਲ ਤਾਂ ਕੋਈ ਹੁੰਦੀ ਨਹੀਂ, ਆਪਾਂ ਤੁਰਦੀ ਦੇਵੀ ਦਿਖਾਣੀ ਹੈ, ਕਿਵੇਂ ਦਿਖਾਈਏ? ਫਿਰ ਲਿਖਦੇ ਨੇ, ਬਰਫ਼ ਦੀ ਬਣੀ ਹੋਈ ਪਰੀ ਸੀ ਜਿਹੜੀ ਤੁਰੀ ਆ ਰਹੀ ਸੀ। ਬਰਫ਼ 'ਚ ਕਨਵਰਟ ਕੀਤਾ ਉਹਨੂੰ। ਬਰਫ਼ ਦੀ ਬਣੀ ਹੋਈ ਪਰੀ ਦੇ ਹੱਥਾਂ 'ਚ ਸੋਨੇ ਦਾ ਥਾਲ ਤੇ ਥਾਲ 'ਚ ਹੀਰੇ ਮੋਤੀ। ਮਹਾਰਾਜ ਦੇ ਚਰਨਾਂ 'ਚ ਰੱਖ ਕੇ ਮੱਥਾ ਟੇਕਿਆ। ਮਹਾਰਾਜ ਕਹਿੰਦੇ, ਦੇਵੀ, ਅਸੀਂ ਸੋਨਾ, ਚਾਂਦੀ, ਹੀਰੇ, ਮੋਤੀ ਮਨਜ਼ੂਰ ਨਹੀਂ ਕਰਦੇ, ਇਹ ਲੈ ਜਾਓ। ਗੰਗਾ ਦੇਵੀ ਕਹਿੰਦੀ, ਮਹਾਰਾਜ, ਪੂਰੀ ਸ਼ਰਧਾ ਨਾਲ ਆਪ ਦੇ ਚਰਨਾਂ ਦਾ ਧਿਆਨ ਧਰ ਕੇ ਫਿਰ ਲੈ ਕੇ ਆਈ ਹਾਂ, ਤੁਸੀਂ ਮਨਜ਼ੂਰ ਕਰੋ। ਮਹਾਰਾਜ ਨੇ ਪੁੱਛਿਆ, ਕਿਉਂ ਲੈ ਕੇ ਆਏ ਹੋ ਤੁਸੀਂ? ਗੰਗਾ ਨੇ ਕਿਹਾ ਕਿ ਹਜ਼ਾਰਾਂ ਨਹੀਂ, ਲੱਖਾਂ ਯਾਤਰੀ ਮੇਰੇ ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਇਸ ਹਿਸਾਬ ਨਾਲ ਕਿ ਉਹਨਾਂ ਦੇ ਪਾਪ ਧੋਏ ਜਾਣਗੇ। ਮਹਾਰਾਜ, ਉਹਨਾਂ ਦੇ ਪਾਪ ਤਾਂ ਧੋਏ ਜਾਂਦੇ ਨੇ, ਪਰ ਉਹ ਪਾਪ ਮੇਰੇ ਸਿਰ ਤਾਂ ਚੜ੍ਹਦੇ ਨੇ, ਮੇਰੇ ਸਿਰ ਤੋਂ ਇਹ ਭਾਰ ਕਿਵੇਂ ਉਤਰੂਗਾ? ਮਹਾਰਾਜ ਕਹਿੰਦੇ, ਚਾਹੇ 100 ਸਾਲ ਬਾਅਦ ਆਏ, ਚਾਹੇ 1000 ਸਾਲ ਬਾਅਦ, ਕੋਈ ਮਹਾਂਪੁਰਖ ਆ ਕੇ ਇਸ਼ਨਾਨ ਕਰਿਆ ਕਰੇਗਾ ਤੁਹਾਡੇ ਤੀਰਥ ਤੇ, ਫਿਰ ਉਹ ਪਾਪ ਧੋਏ ਜਾਣਗੇ ਤੇ ਆਪਣੇ ਨਾਲ ਲੈ ਜਾਇਆ ਕਰੇਗਾ। ਹੱਥ ਜੋੜ ਕੇ ਗੰਗਾ ਨੇ ਕਿਹਾ, ਮਹਾਰਾਜ, ਫਿਰ ਕਰੋਗੇ ਇਸ਼ਨਾਨ? ਮਹਾਰਾਜ ਨੇ ਕਿਹਾ, ਇਸੇ ਲਈ ਆਏ ਹਾਂ। ਸਿੱਖਾਂ ਨੂੰ ਕਿਹਾ, ਭਾਈ, ਇਹ ਥਾਲ ਲੈ ਜਾਓ ਸੁਨਿਆਰ ਕੋਲ ਭਰਿਆ ਭਰਾਇਆ, ਇਹਦੇ ਬਦਲੇ ਪੈਸੇ ਲੈ ਆਓ ਤੇ ਪੈਸਿਆਂ ਦੀਆਂ ਖਰੀਦੋ ਰਸਦਾਂ ਤੇ ਲੰਗਰ ਵਰਤਾਓ। ਰਸਦਾਂ ਖਰੀਦ ਕੇ ਲੰਗਰ ਚਾਲੂ ਕਰੋ। ਤੇ ਅਸੀਸ ਲੈ ਕੇ ਮਾਤਾ ਗੰਗਾ ਨੇ ਮੱਥਾ ਟੇਕਿਆ ਤੇ ਵਾਪਸ ਚਲੀ ਗਈ।